ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀਓ। ਸੋ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕਰ ਰਹੇ ਹਨ। ਸੁਆਮੀ ਸ਼ਰਨ ਪਰਿਓ ਦਰਬਾਰੇ। ਹੇ ਪ੍ਰਭੂ ਮਾਲਕ, ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ ਹਾਂ, ਮੈਂ ਤੇਰੇ ਦਰ ਤੇ ਆ ਗਿਆ ਹਾਂ। ਕੋਟ ਅਪਰਾਧ ਖੰਡਨ ਕੇ ਦਾਤੇ, ਤੁਝ ਬਿਨ ਕੌਣ ਉਧਾਰੇ। ਹੇ ਕਰੋੜਾਂ ਭੁੱਲਾਂ ਨਾਸ ਕਰਨ ਦੇ ਸਮਰੱਥ ਦਾਤਾਰ, ਤੈਥੋਂ ਬਿਨਾਂ ਹੋਰ ਕੌਣ ਮੈਨੂੰ ਭੁਲਾ ਸਕਦਾ ਹੈ? ਹੋਰ ਕੌਣ ਮੈਨੂੰ ਜੋ ਮੈਂ ਗਲਤੀਆਂ ਕੀਤੀਆਂ ਹਨ ਉਹਨਾਂ ਤੋਂ ਬਚਾ ਸਕਦਾ ਹੈ? ਇੱਕ ਸਤਿਗੁਰੂ ਸੱਚੇ ਪਾਤਸ਼ਾਹ ਹਨ ਜੋ ਸਾਡੀਆਂ ਕਰੋੜਾਂ ਕੀਤੀਆਂ ਗਲਤੀਆਂ ਨੂੰ ਮਾਫ ਕਰ ਦਿੰਦੇ ਹਨ। ਖੋਜਤ ਖੋਜਤ ਬਹੁ ਪ੍ਰਕਾਰੇ, ਸਰਬ ਅਰਥ ਵਿਚਾਰੇ। ਕਹਿੰਦੇ ਕਈ ਤਰੀਕਿਆਂ ਨਾਲ ਖੋਜ ਕਰ ਕਰਕੇ ਸਾਰੀਆਂ ਗੱਲਾਂ ਵਿਚਾਰੀਆਂ। ਸੋ ਵਿਚਾਰਨ ਤੋਂ ਬਾਅਦ ਸਾਧ ਸੰਗ ਪਰਮਗਤ ਪਾਈਐ, ਮਾਇਆ ਰਚ ਬੰਧ ਹਾਰੇ। ਗੁਰੂ ਦੀ ਸੰਗਤ ਵਿੱਚ ਟਿਕਿਆਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਹੈ ਅਤੇ ਮਾਇਆ ਦੇ ਮੋਹ ਦੇ ਬੰਧਨ ਦੇ ਵਿੱਚ ਫਸ ਕੇ ਮਨੁੱਖ ਆਪਣੇ ਜਨਮ ਦੀ ਬਾਜੀ ਹਾਰ ਜਾਂਦਾ ਹੈ। ਸੋ ਇਸੇ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਦਰਬਾਰ ਦੇ ਦੋ ਕੀਰਤਨੀਏ ਹੋਏ ਹਨ, ਭਾਈ ਸੱਤਾ ਤੇ ਭਾਈ ਬਲਵੰਡ ਜੀ, ਜੋ ਗੁਰੂ ਘਰ ਦੇ ਮਹਾਨ ਕੀਰਤਨੀਏ ਸੰਗ ਆਉਣ ਵਾਲੀਆਂ ਸੰਗਤਾਂ ਨੂੰ ਗੁਰਬਾਣੀ ਕੀਰਤਨ ਦੇ ਰਾਹੀਂ ਸਰਵਣ ਕਰਵਾਉਂਦੇ ਸਨ। ਸੋ ਇੱਕ ਵਾਰ ਭਾਈ ਸੱਤਾ ਜੀ ਉਹਨਾਂ ਦੀ ਬੇਟੀ ਦਾ ਵਿਆਹ ਰੱਖਿਆ ਹੋਇਆ ਸੀ, ਆਨੰਦ ਕਾਰਜ ਹੋਣੇ ਸਨ। ਸੋ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਨੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਕੋਲ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੇਰੀ ਬੇਟੀ ਦਾ ਵਿਆਹ ਹੈ, ਸੋ ਵਿਆਹ ਕਾਰਜਾਂ ਵਾਸਤੇ ਮਾਇਆ ਦੀ ਲੋੜ ਹੈ।
ਤਾਂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਭਾਈ ਸੱਤਾ ਤੇ ਭਾਈ ਬਲਵੰਡ ਜੀ ਨੂੰ ਕਹਿਣ ਲੱਗੇ ਕਿ ਦੱਸੋ ਕਿੰਨੀ ਮਾਇਆ ਚਾਹੀਦੀ ਹੈ। ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਲਾਲਚ ਆ ਗਿਆ ਸੀ। ਜਦੋਂ ਸੰਗਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਦਰਸ਼ਨ ਵਾਸਤੇ ਆਉਂਦੇ ਤਾਂ ਦਰਸ਼ਨੀ ਭੇਟਾ ਅਰਪਣ ਕਰਦੇ, ਕੋਈ ਮਾਇਆ, ਕੋਈ ਸੋਨੇ ਦੀਆਂ ਮੋਹਰਾਂ। ਤਾਂ ਇਸ ਕਰਕੇ ਦਰਬਾਰ ਦੇ ਵਿੱਚ ਬਹੁਤ ਮਾਇਆ ਇਕੱਠੀ ਹੋ ਜਾਂਦੀ ਸੀ। ਤਾਂ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ, ਉਹਨਾਂ ਦੇ ਮਨ ਦੇ ਵਿੱਚ ਲਾਲਚ ਆ ਗਿਆ। ਤਾਂ ਉਹਨਾਂ ਨੇ ਸਤਿਗੁਰਾਂ ਨੂੰ ਕਿਹਾ, ਕਹਿੰਦੇ ਸਤਿਗੁਰੂ ਜੀ, ਜੋ ਦਰਬਾਰ ਦੇ ਵਿੱਚ ਇੱਕ ਦਿਨ ਦਾ ਚੜ੍ਹਾਵਾ ਹੁੰਦਾ ਹੈ ਉਹ ਭੇਟਾ ਸਾਨੂੰ ਦਿੱਤੀ ਜਾਵੇ। ਤਾਂ ਸਤਿਗੁਰੂ ਜੀ ਮਨ ਦੀਆਂ ਜਾਣਨ ਵਾਲੇ ਸਨ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ ਭਾਈ, ਜੋ ਕੱਲ੍ਹ ਨੂੰ ਦਰਬਾਰ ਦੇ ਵਿੱਚ ਭੇਟਾ ਹੋਵੇਗੀ ਉਹ ਸਾਰੀ ਭੇਟਾ ਤੁਸੀਂ ਲੈ ਜਾਣਾ, ਤਾਂ ਤੁਸੀਂ ਉਹ ਭੇਟਾ ਆਪਣੇ ਬੇਟੀ ਦੇ ਵਿਆਹ ਕਾਰਜਾਂ ਵਾਸਤੇ ਵਰਤ ਲੈਣਾ। ਤਾਂ ਦੂਸਰਾ ਦਿਨ ਆਇਆ ਤਾਂ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਦਰਬਾਰ ਦੇ ਵਿੱਚ ਕੀਰਤਨ ਕਰ ਰਹੇ ਸਨ। ਪਰ ਅੱਜ ਉਹਨਾਂ ਦਾ ਜਿਹੜਾ ਮਨ ਸੀ ਉਹ ਕੀਰਤਨ ਦੇ ਵਿੱਚ ਘੱਟ ਸੀ। ਉਹਨਾਂ ਦਾ ਮਨ ਗੁਰੂ ਦੀ ਗੋਲਕ ਦੇ ਵੱਲ ਸੀ ਕਿ ਸੰਗਤਾਂ ਅੱਜ ਕਿੰਨੀ ਕੁ ਮਾਇਆ ਸਤਿਗੁਰਾਂ ਅੱਗੇ ਮੱਥਾ ਟੇਕ ਰਹੇ ਹਨ, ਅੱਜ ਕਿੰਨੀ ਕੁ ਮਾਇਆ ਇਕੱਠੀ ਹੋਵੇਗੀ। ਤਾਂ ਉਹਨਾਂ ਦੇ ਮਨ ਦੇ ਵਿੱਚ ਲਾਲਚ ਆ ਗਿਆ ਸੀ। ਤਾਂ ਜਦੋਂ ਕੀਰਤਨ ਦੀ ਸਮਾਪਤੀ ਹੋਈ, ਦਰਬਾਰ ਦੀ ਸਮਾਪਤੀ ਹੋਈ, ਤਾਂ ਜੋ ਅੱਜ ਦਾ ਚੜ੍ਹਾਵਾ ਸੀ ਉਹ ਬਹੁਤ ਘੱਟ ਹੋਇਆ। ਸਤਿਗੁਰਾਂ ਨੇ ਉਹਨਾਂ ਨੂੰ ਕਿਹਾ ਕਿ ਭਾਈ ਜੋ ਅੱਜ ਦਾ ਚੜ੍ਹਾਵਾ ਹੋਇਆ ਹੈ ਉਹ ਤੁਸੀਂ ਲੈ ਜਾਓ। ਤਾਂ ਜਦੋਂ ਉਹਨਾਂ ਨੇ ਦੇਖਿਆ ਕਿ ਅੱਜ ਦਾ ਮਾਇਆ ਇਕੱਠੀ ਨਹੀਂ ਹੋਈ ਤਾਂ ਉਹ ਬਹੁਤ ਨਾਰਾਜ਼ ਹੋਏ, ਸਤਿਗੁਰਾਂ ਨੂੰ ਵੀ ਉਲਟਾ ਬੋਲਣ ਲੱਗੇ। ਗੁੱਸੇ ਹੋ ਕੇ ਦਰਬਾਰ ਦੇ ਵਿੱਚੋਂ ਛੱਡ ਕੇ ਕੀਰਤਨ ਚਲੇ ਗਏ, ਆਪਣੇ ਘਰ ਜਾ ਕੇ ਬੈਠ ਗਏ। ਤਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਨੇ ਸਿੱਖਾਂ ਨੂੰ ਭੇਜਿਆ ਕਿ ਭਾਈ ਸੱਤਾ ਤੇ ਭਾਈ ਬਲਵੰਡ ਨੂੰ ਬੁਲਾ ਕੇ ਲੈ ਕੇ ਆਓ। ਤਾਂ ਜਦੋਂ ਸਿੱਖ ਗਏ ਬੁਲਾਉਣ ਵਾਸਤੇ ਤਾਂ ਉਹਨਾਂ ਦੇ ਮਨ ਦੇ ਵਿੱਚ ਲਾਲਚ ਵੀ ਆਇਆ ਅਤੇ ਹੰਕਾਰ ਵੀ ਆ ਗਿਆ। ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਅਸੀਂ ਗੁਰੂ ਦੇ ਘਰ ਦੇ ਵਿੱਚ ਕੀਰਤਨ ਨਹੀਂ ਕਰਾਂਗੇ। ਜੇ ਅਸੀਂ ਉੱਥੇ ਕੀਰਤਨ ਕਰਦੇ ਹਾਂ ਤਾਂ ਹੀ ਸੰਗਤਾਂ ਆਉਂਦੀਆਂ ਹਨ, ਸਾਡੇ ਨਾਲ ਹੀ ਦਰਬਾਰ ਚੱਲਦਾ ਹੈ। ਇੱਥੋਂ ਤੱਕ ਗੱਲ ਕਹਿ ਦਿੱਤੀ।
ਤਾਂ ਜਦੋਂ ਇਹ ਗੱਲ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਨੂੰ ਪਤਾ ਲੱਗੀ, ਤਾਂ ਉਹ ਆਪ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਨੂੰ ਲੈਣ ਵਾਸਤੇ ਉਹਨਾਂ ਦੇ ਗ੍ਰਹਿ ਵਿਖੇ ਚਲੇ ਗਏ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਘਰ ਗਏ ਤਾਂ ਉਹਨਾਂ ਨੇ ਹੁਕਮ ਕੀਤਾ ਕਿ ਚਲੋ ਭਾਈ ਦਰਬਾਰ ਦੇ ਵਿੱਚ ਕੀਰਤਨ ਦੀ ਹਾਜ਼ਰੀ ਭਰੋ। ਤਾਂ ਉਹਨਾਂ ਨੇ ਉਹੀ ਜਵਾਬ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦੇ ਦਿੱਤਾ ਕਿ ਜੇ ਅਸੀਂ ਗੁਰਬਾਣੀ ਦਾ ਕੀਰਤਨ ਕਰਦੇ ਹਾਂ ਤਾਂ ਸੰਗਤਾਂ ਸਾਡਾ ਕੀਰਤਨ ਸੁਣਨ ਵਾਸਤੇ ਆਉਂਦੀਆਂ ਹਨ। ਜੋ ਦਰਬਾਰ ਦੇ ਵਿੱਚ ਸੰਗਤਾਂ ਆਉਂਦੀਆਂ ਹਨ ਉਹ ਸਾਡੇ ਵਾਸਤੇ ਆਉਂਦੀਆਂ ਹਨ, ਸਾਡਾ ਕੀਰਤਨ ਸੁਣਨ ਵਾਸਤੇ ਆਉਂਦੀਆਂ ਹਨ, ਨਹੀਂ ਤਾਂ ਗੁਰੂ ਦਾ ਦਰਬਾਰ ਨਾ ਚੱਲੇ। ਇੱਥੋਂ ਤੱਕ ਹੰਕਾਰ ਆ ਗਿਆ। ਤਾਂ ਸਤਿਗੁਰਾਂ ਨੇ ਕਿਹਾ ਕਿ ਭਾਈ ਤੁਸੀਂ ਨੇ ਗੁਰੂ ਨਾਨਕ ਦੇ ਘਰ ਦੀ ਨਿੰਦਾ ਕੀਤੀ ਹੈ, ਇਹਦੀ ਸਜ਼ਾ ਤੁਹਾਨੂੰ ਭੁਗਤਣੀ ਪਵੇਗੀ। ਤਾਂ ਗੁਰੂ ਜੀ ਉੱਥੋਂ ਵਾਪਸ ਆ ਗਏ। ਉਹਨਾਂ ਨੇ ਸੰਗਤਾਂ ਨੂੰ ਹੁਕਮ ਕੀਤਾ ਕਿ ਭਾਈ ਸੱਤਾ ਜੀ ਤੇ ਭਾਈ ਬਲਵੰਡ ਦੇ ਨਾਲ ਕਿਸੇ ਨੇ ਸਾਂਝ ਨਹੀਂ ਪਾਉਣੀ, ਉਹਨਾਂ ਨੂੰ ਕਿਸੇ ਨੇ ਨਹੀਂ ਬੁਲਾਉਣਾ, ਸਾਰੇ ਉਹਨਾਂ ਦਾ ਸਾਥ ਛੱਡ ਦਿਓ। ਤਾਂ ਸੰਗਤਾਂ ਨੇ ਸਤਿਗੁਰਾਂ ਦਾ ਬਚਨ ਸੱਤ ਕਰਕੇ ਮੰਨ ਲਿਆ। ਦਿਨ ਲੰਘਦੇ ਗਏ ਤਾਂ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ, ਜਿਨ੍ਹਾਂ ਨੇ ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕੀਤੀ ਸੀ, ਸੋ ਉਹਨਾਂ ਨੂੰ ਕੋਹੜ ਦਾ ਰੋਗ ਸ਼ੁਰੂ ਹੋ ਗਿਆ। ਤਾਂ ਜਦੋਂ ਕੋਹੜ ਦਾ ਰੋਗ ਸ਼ੁਰੂ ਹੋਇਆ ਤਾਂ ਉਹਨਾਂ ਦੇ ਘਰ ਦੇ ਮੈਂਬਰ ਵੀ ਉਹਨਾਂ ਨੂੰ ਛੱਡ ਕੇ ਚਲੇ ਗਏ। ਬਹੁਤ ਦੁਖੀ ਰਹਿਣ ਲੱਗ ਪਏ। ਕੋਈ ਵੀ ਉਹਨਾਂ ਦੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈ, ਕਿਉਂਕਿ ਸਤਿਗੁਰਾਂ ਦਾ ਹੁਕਮ ਸੀ ਕਿ ਇਹਨਾਂ ਦੇ ਨਾਲ ਕਿਸੇ ਨੇ ਨਹੀਂ ਵਰਤਣਾ। ਜਦੋਂ ਕੋਹੜ ਦਾ ਰੋਗ ਜ਼ਿਆਦੇ ਹੋ ਗਿਆ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਲਾਹੌਰ ਦੇ ਵਿੱਚ ਭਾਈ ਲੱਧਾ ਜੀ ਰਹਿੰਦੇ ਹਨ, ਜੋ ਬਹੁਤ ਗੁਰੂ ਦੇ ਪਿਆਰੇ ਹਨ, ਗੁਰੂ ਦੇ ਹੁਕਮ ਦੇ ਵਿੱਚ ਚੱਲਣ ਵਾਲੇ ਹਨ। ਤਾਂ ਭਾਈ ਸੱਤਾ ਤੇ ਭਾਈ ਬਲਵੰਡ ਜੀ ਭਾਈ ਲੱਧਾ ਜੀ ਨੂੰ ਮਿਲਣ ਵਾਸਤੇ ਚਲੇ ਗਏ। ਲਾਹੌਰ ਦੇ ਵਿੱਚ ਭਾਈ ਲੱਧਾ ਜੀ ਰਹਿੰਦੇ ਸਨ। ਜਦੋਂ ਜਾ ਕੇ ਉਹਨਾਂ ਨੇ ਭਾਈ ਲੱਧਾ ਜੀ ਦੇ ਘਰ ਦਾ ਗੇਟ ਖੜਕਾਇਆ ਤਾਂ ਉਹਨਾਂ ਨੇ ਪੁੱਛਿਆ ਕਿ ਭਾਈ ਕੌਣ ਹੋ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਭਾਈ ਸੱਤਾ ਜੀ ਤੇ ਭਾਈ ਬਲਵੰਡ ਹਾਂ। ਤਾਂ ਉਹ ਹੁਕਮ ਸੀ ਜੋ ਗੁਰਾਂ ਦਾ, ਉਹ ਭਾਈ ਲੱਧਾ ਜੀ ਤੱਕ ਵੀ ਪਹੁੰਚ ਗਿਆ ਸੀ ਕਿ ਇਹਨਾਂ ਦੇ ਨਾਲ ਕਿਸੇ ਨੇ ਨਹੀਂ ਵਰਤਣਾ। ਤਾਂ ਭਾਈ ਲੱਧਾ ਜੀ ਕਹਿਣ ਲੱਗੇ ਕਿ ਸਤਿਗੁਰਾਂ ਦਾ ਹੁਕਮ ਹੈ ਕਿ ਤੁਹਾਡੇ ਨਾਲ ਕਿਸੇ ਨੇ ਸਾਂਝ ਨਹੀਂ ਰੱਖਣੀ, ਇਸ ਕਰਕੇ ਮੈਂ ਗੇਟ ਨਹੀਂ ਖੋਲ੍ਹ ਸਕਦਾ।
ਤਾਂ ਜਦੋਂ ਉਹਨਾਂ ਨੇ ਬਹੁਤ ਤਰਲੇ ਮਿੰਨਤਾਂ ਕੀਤੀਆਂ ਤਾਂ ਇਹ ਦੇਖ ਕੇ ਭਾਈ ਲੱਧਾ ਜੀ ਦੇ ਮਨ ਦੇ ਵਿੱਚ ਦਇਆ ਆ ਗਈ। ਉਹਨਾਂ ਨੇ ਉਹਨਾਂ ਨੂੰ ਗੇਟ ਖੋਲ੍ਹ ਦਿੱਤਾ। ਤਾਂ ਉਹਨਾਂ ਨੇ ਹੁਕਮ ਕੀਤਾ ਕਿ ਅਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਤੋਂ ਭੁੱਲ ਬਖਸ਼ਾਉਣੀ ਹੈ, ਤਾਂ ਤੁਸੀਂ ਸਾਡੀ ਜੋ ਸਹਾਇਤਾ ਕਰ ਸਕਦੇ ਹੋ। ਤਾਂ ਭਾਈ ਲੱਧਾ ਜੀ ਨੂੰ ਪਤਾ ਸੀ ਕਿ ਸੋ ਨਾਲ ਹੀ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਸਮੇਂ ਹੁਕਮ ਕੀਤਾ ਸੀ ਕਿ ਜਿਹੜਾ ਵੀ ਇਹਨਾਂ ਦੀ ਹਮਾਇਤ ਕਰੇਗਾ, ਇਹਨਾਂ ਦੀ ਗਲਤੀ ਬਖਸ਼ਾਵੇਗਾ, ਤਾਂ ਉਹ ਆਪਣਾ ਮੂੰਹ ਕਾਲਾ ਕਰਕੇ ਖੋਤੇ ਦੇ ਉੱਪਰ ਬੈਠ ਕੇ ਢੋਲ ਵਜਾ ਕੇ ਆਵੇਗਾ, ਉਸ ਦਾ ਗੇੜਾ ਦਿੱਤਾ ਜਾਵੇਗਾ, ਜਲੂਸ ਕੱਢਿਆ ਜਾਵੇਗਾ। ਤਾਂ ਇਹ ਗੱਲ ਭਾਈ ਲੱਧਾ ਜੀ ਨੂੰ ਵੀ ਪਤਾ ਸੀ। ਤਾਂ ਫਿਰ ਕਹਿੰਦੇ ਭਾਈ ਲੱਧਾ ਜੀ ਨੇ ਉਹਨਾਂ ਤੇ ਤਰਸ ਕਰਕੇ ਉਹਨਾਂ ਦੀ ਭੁੱਲ ਬਖਸ਼ਾਉਣ ਵਾਸਤੇ ਆਪ ਆਪਣਾ ਮੂੰਹ ਕਾਲਾ ਕੀਤਾ, ਖੋਤੇ ਦੇ ਉੱਪਰ ਬੈਠ ਕੇ ਢੋਲ ਵਜਾ ਕੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਵੱਲ, ਉਹਨਾਂ ਦੇ ਦਰਬਾਰ ਦੇ ਵੱਲ ਚੱਲ ਪਏ। ਗਲੀਆਂ ਵਿੱਚ ਦੇ ਹੁੰਦੇ ਹੋਏ ਭਾਈ ਲੱਧਾ ਜੀ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਪਹੁੰਚ ਗਏ। ਜਦੋਂ ਢੋਲ ਵੱਜ ਰਿਹਾ ਸੀ ਤਾਂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਦਰਬਾਰ ਦੇ ਵਿੱਚ ਬੈਠੇ ਸਨ। ਢੋਲ ਵੱਜਣ ਦੀ ਆਵਾਜ਼ ਨੂੰ ਸੁਣ ਕੇ ਸਤਿਗੁਰਾਂ ਨੇ ਸੰਗਤ ਨੂੰ ਕਿਹਾ ਕਿ ਭਾਈ ਬਾਹਰ ਦੇਖੋ, ਇਹ ਢੋਲ ਕਾਹਦੇ ਵਾਸਤੇ ਵੱਜ ਰਿਹਾ ਹੈ। ਜਦੋਂ ਸੰਗਤਾਂ ਬਾਹਰ ਦੇਖਣ ਗਈਆਂ ਤਾਂ ਉਹਨਾਂ ਨੇ ਸਤਿਗੁਰਾਂ ਨੂੰ ਆ ਕੇ ਦੱਸਿਆ ਕਿ ਭਾਈ ਲੱਧਾ ਜੀ ਆਪਣਾ ਮੂੰਹ ਕਾਲਾ ਕਰਕੇ ਖੋਤੇ ਉੱਪਰ ਬੈਠ ਕੇ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਨੂੰ ਨਾਲ ਲੈ ਕੇ ਆ ਰਹੇ ਹਨ। ਤਾਂ ਇਹ ਸੁਣ ਕੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਦਰਬਾਰ ਦੇ ਵਿੱਚੋਂ ਉੱਠ ਕੇ ਬਾਹਰ ਆ ਗਏ। ਉਹਨਾਂ ਨੇ ਭਾਈ ਲੱਧਾ ਜੀ ਨੂੰ ਖੋਤੇ ਦੇ ਉੱਪਰੋਂ ਉਤਾਰਿਆ ਤੇ ਭਾਈ ਲੱਧਾ ਜੀ ਦਾ ਮੂੰਹ ਪਾਣੀ ਦੇ ਨਾਲ ਸਾਫ਼ ਕੀਤਾ। ਤਾਂ ਸਤਿਗੁਰਾਂ ਨੇ ਕਿਹਾ ਕਿ ਭਾਈ ਲੱਧਾ ਜੀ, ਤੁਹਾਨੂੰ ਇਹ ਕਰਨ ਦੀ ਕੋਈ ਲੋੜ ਨਹੀਂ ਸੀ, ਤੁਸੀਂ ਗੁਰੂ ਦੇ ਪਿਆਰੇ ਹੋ, ਤੁਸੀਂ ਸਾਨੂੰ ਇਦਾਂ ਹੀ ਕਹਿ ਦਿੰਦੇ, ਅਸੀਂ ਇਹਨਾਂ ਦੀ ਗਲਤੀ ਮਾਫ ਕਰ ਦਿੰਦੇ। ਪਰ ਭਾਈ ਲੱਧਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਮੈਂ ਤੁਹਾਡਾ ਹੁਕਮ ਨਹੀਂ ਟਾਲ ਸਕਦਾ ਸੀ। ਤੁਹਾਡਾ ਇਹ ਹੁਕਮ ਸੀਗਾ ਕਿ ਜਿਹੜਾ ਵੀ ਇਹਨਾਂ ਦੀ ਗਲਤੀ ਮਾਫ ਕਰਵਾਊਗਾ ਤਾਂ ਉਹ ਆਪਣਾ ਮੂੰਹ ਕਾਲਾ ਕਰਕੇ ਖੋਤੇ ਦੇ ਉੱਪਰ ਬੈਠ ਕੇ ਸਾਰੀਆਂ ਗਲੀਆਂ ਦੇ ਵਿੱਚ ਆਪਣਾ ਜਲੂਸ ਕੱਢੇਗਾ। ਤਾਂ ਸਤਿਗੁਰੂ ਜੀ ਨੇ ਭਾਈ ਲੱਧਾ ਜੀ ਦਾ ਹੁਕਮ ਮੰਨ ਕੇ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਨੂੰ ਮਾਫ ਕਰ ਦਿੱਤਾ। ਤਾਂ ਨਾਲੇ ਕਿਹਾ ਕਿ ਭਾਈ ਇਹਨਾਂ ਦੀ ਜਿਹੜੀ ਗਲਤੀ ਹੈ ਉਹ ਮਾਫ ਕਰਨ ਯੋਗ ਨਹੀਂ ਹੈ, ਇਹਨਾਂ ਨੇ ਗੁਰੂ ਨਾਨਕ ਦੇਵ ਦੇ ਘਰ ਦੀ ਨਿੰਦਿਆ ਕੀਤੀ ਹੈ, ਆਪਣੇ ਆਪ ਨੂੰ ਵੱਡਾ ਕਿਹਾ ਹੈ, ਹੰਕਾਰ ਆ ਗਿਆ ਇਹਨਾਂ ਦੇ ਵਿੱਚ।
ਤਾਂ ਸਤਿਗੁਰੂ ਜੀ ਕਹਿਣ ਲੱਗੇ ਕਿ ਜੇ ਇਹਨਾਂ ਨੇ ਆਪਣੀ ਗਲਤੀ ਮਾਫ ਕਰਨੀ ਹੈ, ਆਪਣਾ ਕੋੜ੍ਹ ਦਾ ਰੋਗ ਦੂਰ ਕਰਨਾ ਹੈ, ਤਾਂ ਇਹਨਾਂ ਨੂੰ ਗੁਰੂ ਘਰ ਦੇ ਪ੍ਰਤੀ ਅਤੇ ਚਾਰ ਪਾਤਸ਼ਾਹੀਆਂ ਦੇ ਪ੍ਰਤੀ ਗੁਰਬਾਣੀ ਉਚਾਰਨੀ ਹੋਵੇਗੀ। ਤਾਂ ਇਸ ਤਰ੍ਹਾਂ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਨੇ ਫਿਰ ਗੁਰਬਾਣੀ ਉਚਾਰਨ ਕੀਤੀ, ਤਾਂ ਉਹਨਾਂ ਦਾ ਜਿਹੜਾ ਕੋੜ੍ਹ ਦਾ ਰੋਗ ਸੀ ਉਹ ਕੱਟਿਆ ਗਿਆ। ਇਸ ਕਰਕੇ ਤਿੰਨ ਗੁਰਸਿੱਖ ਜੋ ਇਤਿਹਾਸ ਦੇ ਵਿੱਚ ਆਉਂਦੇ ਹਨ, ਭਾਈ ਸੱਤਾ ਜੀ, ਭਾਈ ਬਲਵੰਡ ਜੀ ਅਤੇ ਭਾਈ ਸੁੰਦਰ ਜੀ। ਇਹਨਾਂ ਤਿੰਨਾਂ ਗੁਰਸਿੱਖਾਂ ਦੀ ਫਿਰ ਗੁਰਬਾਣੀ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤੀ। ਤਾਂ ਇਸ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਕੋਟ ਅਪਰਾਧ ਖੰਡਨ ਕੇ ਦਾਤੇ ਤੁਝ ਬਿਨ ਕੌਣ ਆਧਾਰੇ। ਕਹਿੰਦੇ ਸਤਿਗੁਰੂ ਜੀ ਸਾਡੀਆਂ ਭੁੱਲਾਂ ਨਾਸ਼ ਕਰਨ ਵਾਲੇ ਹਨ। ਅਸੀਂ ਕਲਯੁਗੀ ਜੀਵ ਹਾਂ, ਸਾਡੇ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਹਨ, ਪਰ ਉਹ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਣਹਾਰ ਹਨ, ਸਾਨੂੰ ਬਖਸ਼ ਲੈਂਦੇ ਹਨ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।